ਦੱਸਿਓ ਇਹਦੇ ਬਾਰੇ।
ਜੀ, ਪੰਜਾਬ ਆਪਣੇ ਸਭ ਤੋਂ ਕਹਿ ਸਕਦੇ ਹਾਂ ਮਾੜੇ ਦੌਰ ਦੇ ਵਿੱਚੋਂ ਇਸ ਵਕਤ ਗੁਜ਼ਰ ਰਿਹਾ।
ਹਾਂਜੀ।
ਕੱਲ ਪਰ ਬਲਕਿ ਪਰਸੋਂ ਸਵੇਰ ਤੋਂ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਉਸ ਦੇ ਕਾਰਨ ਹੁਣ ਵੀ ਆਪਾਂ ਦੇਖ ਸਕਦੇ ਹਾਂ ਹਾਲਾਤ ਬਹੁਤ ਨਾਜ਼ੁਕ ਹੈ। ਸਾਡੇ ਇਲਾਕਾ ਖਾਸ ਕਰਕੇ ਕਿਉਂਕਿ ਪਹਾੜੀ ਇਲਾਕਾ ਹੈ, ਉੱਤੇ ਵੀ ਜਿੰਨੀ ਬਰਸਾਤ ਹੋ ਰਹੀ ਹੈ ਵੱਖ-ਵੱਖ ਖੱਡਾਂ ਦੇ ਰਾਹੀਂ ਸਿੱਧੀ ਮਾਰ ਸਾਡੇ ਇਲਾਕੇ ਨੂੰ ਕਰ ਰਹੀ ਹੈ। ਇਸ ਵਕਤ ਅਸੀਂ ਮਿੰਡਵਾ ਦੇ ਵਿੱਚ ਇੱਕ ਜਗ੍ਹਾ ਬਰੀਚ ਦਾ ਖਤਰਾ ਪਿੰਡ ਵਾਸੀਆਂ ਲਈ ਕਹਿ ਸਕਦੇ ਹਾਂ ਇੱਕਦਮ ਦੇਖ ਲਿਆ ਤੇ ਵੱਡਾ ਜਿਹੜਾ ਹਾਦਸਾ ਹੈ ਉਹ ਬਚ ਗਿਆ, ਪਰ ਹਜੇ ਵੀ ਇੱਥੇ ਜਿਹੜਾ ਬਚਾਅ ਕਾਰਜ ਹੈ ਜਿਹੜਾ ਉਹ ਚੱਲ ਰਿਹਾ। ਇਹਨੂੰ ਪ੍ਰੋਟੈਕਸ਼ਨ ਲਈ ਬਾਈ ਚਾਂਸ ਹੈ ਖੁਦਾ ਨਾ ਖਾਸਤਾ ਕਰੇ ਟੁੱਟਦਾ ਤਾਂ ਪਤਾ ਨਹੀਂ ਕਿੰਨੇ ਪਿੰਡ ਹੈ ਜਿਹੜੇ ਉੱਜੜ ਜਾਣਗੇ, ਸਾਰੀ ਨਹਿਰ ਦਾ ਪਾਣੀ ਇੱਧਰ ਨੂੰ ਆ ਜਾਊਗਾ। ਤਾਂ ਸਾਰੇ ਅਸੀਂ ਲੱਗੇ ਹਾਂ, ਪ੍ਰਸ਼ਾਸਨ ਵੀ ਲੱਗਿਆ, ਬੀਬੀਐਮਬੀ ਦੇ ਚੀਫ ਵੀ ਆ ਗਏ ਤੇ ਸਾਰੇ ਜੰਗਲਾਤ ਮਹਿਕਮੇ ਦੇ ਸਾਰੇ ਅਧਿਕਾਰੀ, ਸਾਰੇ ਵਰਕਰ, ਅਸੀਂ ਖੁਦ ਵੀ ਆਪ ਪਿੱਛੇ ਲੱਗਾਂਗੇ ਕਿ ਬਹੁਤ ਇੱਕ ਨਾਜ਼ੁਕ ਹੈ। ਇੱਦਾਂ ਦਾ ਹੀ ਬਰੀਚ ਇੱਕ ਢਿੰਗਰੀ ਆਇਆ, ਕੁਝ ਪਿੰਡਾਂ ਦੇ ਜਿਹੜੇ ਰਸਤੇ ਹੈ ਕਨੈਕਟੀਵਿਟੀ ਟੁੱਟ ਚੁੱਕੀ ਹੈ, ਉਹਨਾਂ ਦੀ ਅਪਰੋਚ ਟੁੱਟ ਚੁੱਕੀ ਹੈ। ਅਗਲੇ ਅੜਤਾਲੀ ਘੰਟੇ ਬਹੁਤ ਨਾਜ਼ੁਕ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਪਿੰਡਾਂ ਦੇ ਨੌਜਵਾਨਾਂ ਨੂੰ, ਯੂਥ ਕਲੱਬਾਂ ਨੂੰ ਥੋੜ੍ਹੀ ਲੋੜ ਹੈ ਆਪਾਂ ਆਪਣੇ ਬਜ਼ੁਰਗਾਂ ਦੇ, ਆਪਣੇ ਪਸ਼ੂਆਂ ਦਾ ਜਿਹੜਾ ਹੈ ਤੇ ਪ੍ਰਸ਼ਾਸਨ ਦਾ, ਜਿਹੜਾ ਪ੍ਰਸ਼ਾਸਨ ਦਾ ਇੱਕ ਲਿਮਿਟਿਡ ਅਮਲਾ ਹੁੰਦਾ, ਇੰਨੀ ਵੱਡੀ ਕੁਦਰਤੀ ਜਿਹੜੀ ਆਫਤ ਨਾਲ ਨਜਿੱਠਣ ਲਈ ਸਭ ਦਾ ਸਾਥ ਚਾਹੀਦਾ, ਸਭ ਦਾ ਸਾਥ।
ਉਹ ਤੇ ਲਿਆ ਕਹੀ ਲਿਆ ਉਹਨਾਂ ਦੇ ਇਹਦੇ ਨਾਲ ਤਾਂ ਬੰਦੇ।